ਪਰਿਪੂਰਨ ਪ੍ਰਮਾਤਮਾ ਦੀ ਦ੍ਰਿਸ਼ਟ ਸ਼ਕਤੀ ਤੋਂ ਬਾਅਦ, ਬੋਲ ਸ਼ਕਤੀ ਤੋਂ ਬਾਅਦ ਸਰੋਤ ਸ਼ਕਤੀ ਇੱਕ ਮਹਾਨ ਦਾਤ ਹੈ ਜੋ ਮਨੁੱਖ ਦੀ ਝੋਲੀ 'ਚ, ਪਸ਼ੂ ਪੰਖੀਆਂ ਦੀ ਝੋਲੀ 'ਚ ਉਸਨੇ ਪਾਈ ਹੈ। ਆਵਾਜ਼ ਦਾ ਬੋਧ, ਸ਼ਬਦ ਦਾ ਬੋਧ ਸਾਨੂੰ ਕੰਨਾਂ ਦੇ ਰਾਹੀਂ ਆਉਂਦਾ ਹੈ। ਮਨੁੱਖ ਸੁਣ ਨਾ ਸਕੇ ਤਾਂ ਕਹਿ ਦਿੱਤਾ ਜਾਂਦਾ ਹੈ ਬਹਿਰਾ, ਇਹ ਤੇ ਬਹਿਰਾ। ਬਹਿਰੇ ਲਈ ਆਵਾਜ਼ ਦੀ ਦੁਨੀਆ ਖਤਮ ਹੋ ਜਾਂਦੀ ਹੈ, ਅੰਧੇ ਲਈ ਆਕਾਰ ਦੀ ਦੁਨੀਆ ਖਤਮ ਹੋ ਜਾਂਦੀ ਹੈ, ਗੁੰਗੇ ਲਈ ਸੰਬੰਧ ਰਿਸ਼ਤੇਦਾਰੀਆਂ ਦੀ ਦੁਨੀਆ ਖਤਮ ਹੋ ਜਾਂਦੀ ਹੈ, ਕਿਉਂਕਿ ਉਹ ਸੰਬੰਧ ਜੋੜ ਨਹੀਂ ਸਕਦਾ। ਅੰਧਾ ਵੇਖ ਨਹੀਂ ਸਕਦਾ, ਗੁੰਗਾ ਜੋੜ ਨਹੀਂ ਸਕਦਾ, ਪਰ ਬਹਿਰਾ ਕੁਛ ਵੀ ਸੁਣ ਨਹੀਂ ਸਕਦਾ। ਆਵਾਜ਼ ਦਾ ਆਪਣਾ ਸੰਸਾਰ ਹੈ, ਆਵਾਜ਼ ਦੀ ਆਪਣੀ ਦੁਨੀਆ। ਪਰਮਾਤਮਾ ਵੇਖਣ ਦੇ ਵਿੱਚ ਪ੍ਰਕਾਸ਼ ਹੈ, ਪਰ ਉਸ ਦਾ ਦੂਸਰਾ ਰੂਪ ਹੈ ਨਾਦ, ਆਵਾਜ਼। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਵਿਸਮਾਦ ਨਾਦ ਵਿਸਮਾਦ ਵੇ। ਇਹ ਪਰਿਪੂਰਨ ਪ੍ਰਮਾਤਮਾ, ਵਿਸਮਾਦ ਹੋ ਜਾਣਾ ਮੈਂ ਨਾਦ ਸੁਣ ਕੇ। ਨਾਦ ਚਾਰੋਂ ਪਾਸੇ ਫੈਲਿਆ ਹੋਇਆ ਹੈ, ਪੰਛੀਆਂ ਦੇ ਬੋਲ, ਪਸ਼ੂਆਂ ਦੇ ਨਾਦ, ਮਨੁੱਖੀ ਨਾਦ, ਔਰ ਐਸਾ ਨਾਦ ਜੋ ਅੱਠੇ ਪਹਿਰ ਬ੍ਰਹਿਮੰਡ ਦੇ ਵਿੱਚ ਗੂੰਜ ਰਿਹਾ ਹੈ, ਜਿਹਨੂੰ ਪ੍ਰਭੂ ਨਾਦ ਕਹਿੰਦੇ ਨੇ, ਔਰ ਜਿਸ ਨੂੰ ਗੁਰਬਾਣੀ ਨੇ ਇੰਜ ਫਰਮਾਨ ਕੀਤਾ ਹੈ, ਠਾਕੁਰ ਹਮਰਾ ਸਦ ਬੋਲੰਤਾ, ਮੇਰਾ ਪ੍ਰਭੂ ਸਦਾ ਬੋਲ ਰਿਹਾ, ਸਦਾ ਬੋਲ ਰਿਹਾ। ਪਰਮਾਤਮਾ ਇੱਕ ਵਿਆਪਕ ਸ਼ਕਤੀ ਹੈ, ਉਹਦਾ ਵੇਖਣਾ ਵਿਆਪਕ, ਉਹਦਾ ਬੋਲ ਵੀ ਵਿਆਪਕ, ਉਹਦਾ ਸੁਣਨਾ ਵੀ ਵਿਆਪਕ। ਜੇ ਉਹਦੀ ਦ੍ਰਿਸ਼ਟੀ ਸਾਰੀ ਥਾਂ ਤੇ ਹੈ ਤਾਂ ਉਸਦੇ ਬੋਲ ਵੀ ਵਿਆਪਕ ਨੇ, ਵਿਆਪਕ ਨੇ। ਐਸੀ ਕੋਈ ਥਾਂ ਨਹੀਂ ਜਿੱਥੇ ਪਰਮਾਤਮਾ ਦਾ ਬੋਲ ਨਹੀਂ, ਐਸੀ ਕੋਈ ਥਾਂ ਨਹੀਂ ਜਿੱਥੇ ਉਸਦੀ ਦ੍ਰਿਸ਼ਟੀ ਨਹੀਂ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਦ੍ਰਿਸ਼ਟੀ ਉਸਦੀ ਸਦਾ ਸਾਡੇ ਨਾਲ ਹੈ, ਉਸਦੇ ਸਦਾ ਸਾਡੇ ਨਾਲ ਨੇ, ਔਰ ਉਸਦੀ ਸਰੋਤ ਸ਼ਕਤੀ ਸਦਾ ਸਾਡੇ ਨਾਲ ਹੈ।
ਠਾਕੁਰ ਹਮਰਾ ਸਦ ਬੋਲੰਤਾ। ਬਹਿਰਾ ਹੈ ਮਨੁੱਖ ਜਿਹਨੂੰ ਪਰਿਵਾਰ ਦੀ ਆਵਾਜ਼, ਸੰਸਾਰ ਦੀ ਆਵਾਜ਼ ਨਾ ਸੁਣਾਈ ਦੇਵੇ, ਔਰ ਅਧਿਆਤਮਿਕ ਤਲ ਤੇ ਬਹਿਰਾ ਹੈ ਮਨੁੱਖ ਜਿਹਨੂੰ ਨਿਰੰਕਾਰ ਦੀ ਆਵਾਜ਼ ਨਾ ਸੁਣਾਈ ਦੇਵੇ। ਕਹਿੰਦੇ ਨੇ ਮਨੁੱਖ ਜੋ ਕੁਝ ਸੁਣਨਾ ਚਾਹੁੰਦਾ ਹੈ ਉਹੀ ਕੁਝ ਹੈ, ਜੋ ਨਹੀਂ ਦੇਖਣਾ, ਨਹੀਂ ਸੁਣਨਾ ਚਾਹੁੰਦਾ, ਨਹੀਂ ਦੇਖਣਾ ਚਾਹੁੰਦਾ, ਉਹ ਨਹੀਂ ਹੈ। ਇਹ ਹਕੀਕਤ ਹੈ। ਜੈਸੇ ਮਜਨੂ ਲੈਲਾ ਤੋਂ ਬਿਨਾਂ ਹੋਰ ਕੁਝ ਨਹੀਂ ਦੇਖਣਾ ਚਾਹੁੰਦਾ, ਤਾਂ ਉਸਨੂੰ ਹਰ ਪਾਸੇ ਲੈਲਾ ਹੀ ਲੈਲਾ ਦਿਖਾਈ ਦਿੰਦੀ। ਭਗਤ ਪਰਮਾਤਮਾ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਦੇਖਣਾ ਚਾਹੁੰਦਾ, ਤਾਂ ਉਸਨੂੰ ਹਰ ਪਾਸੇ ਪਰਮਾਤਮਾ ਹੀ ਪਰਮਾਤਮਾ ਦਿਖਾਈ ਦਿੰਦਾ ਹੈ। ਜੈਸੇ ਮੋਹ ਗਰਸਿਆ ਮਨੁੱਖ ਬੱਚੇ ਦੀ ਆਵਾਜ਼ ਤੋਂ ਬਿਨਾਂ, ਪਤਨੀ ਦੀ ਆਵਾਜ਼ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੁਣਨਾ ਚਾਹੁੰਦਾ। ਇਹਦੀ ਆਵਾਜ਼ ਹਰ ਵਕਤ ਕੰਨ ਦੇ ਵਿੱਚ ਪੈਂਦੀ ਰਹੇ। ਪ੍ਰੇਸੀ ਦੀ ਆਵਾਜ਼, ਪਤਨੀ ਦੀ ਆਵਾਜ਼, ਬੱਚਿਆਂ ਦੀ ਆਵਾਜ਼ ਹਰ ਵਕਤ ਕੰਨ ਦੇ ਵਿੱਚ ਪਏ। ਸੰਤ ਪ੍ਰਭੂ ਤੋਂ ਬਿਨਾਂ ਕੁਝ ਵੀ ਨਹੀਂ ਸੁਣਨਾ ਚਾਹੁੰਦਾ, ਕੁਝ ਵੀ ਨਹੀਂ ਸੁਣਨਾ ਚਾਹੁੰਦਾ। ਉਹ ਹਰ ਵਕਤ ਸੁਣਨਾ ਚਾਹੁੰਦਾ ਹੈ ਪਰਮਾਤਮਾ ਨੂੰ। ਕਿਉਂ? ਤਿਸ ਕੀ ਸੋਏ ਸੁਣੀ ਮਨ ਹਰਿਆ, ਜਨ ਨਾਨਕ ਪਰਸਣ ਆਵੇ। ਹੈ ਉਸ ਪਿਆਰੇ ਦਾ ਬੋਲ ਐਸਾ, ਕਿਧਰੇ ਸੁਣਨ ਦੇ ਚ ਆ ਜਾਏ ਮਨ ਬਾਗ ਹੋ ਜਾਂਦਾ, ਮਨ ਖਿੜਿਆ ਹਰਿਆ ਬਾਗ। ਕਿਸੇ ਬਾਗ ਦੇ ਵਿੱਚ ਇਤਨੀ ਹਰਿਆਵਲੀ ਨਹੀਂ ਜੋ ਪ੍ਰਮਾਤਮਾ ਨੂੰ ਸੁਣ ਕੇ ਸੰਤ ਦੇ ਅੰਦਰ ਪੈਦਾ ਹੋ ਜਾਂਦੀ ਹੈ, ਭਗਤ ਦੇ ਅੰਦਰ ਪੈਦਾ ਹੋ ਜਾਂਦੀ ਹੈ। ਉਸ ਦਾ ਨਾਦ ਚਾਰੋਂ ਪਾਸੇ ਗੂੰਜ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਪਰਮਾਤਮਾ ਦੀ ਆਵਾਜ਼ ਸੰਗੀਤਮਈ ਹੈ, ਉਹਨੂੰ ਸੁਣਨਾ ਹੈ। ਗੁਰੂ ਨਾਨਕ ਨੂੰ ਸੁਣਾਈ ਦੇ ਰਿਹਾ ਹੈ। ਗੁਰੂ ਨਾਨਕ ਕਹਿੰਦੇ ਨੇ, ਹੇ ਪਰਮਾਤਮਾ, ਤੂੰ ਤੇ ਸਾਜ਼ ਹੈ, ਅਨੇਕਾਂ ਤਰ੍ਹਾਂ ਦੇ ਸਾਜ਼, ਕੋਈ ਇੱਕ ਤਰ੍ਹਾਂ ਦਾ ਸਾਜ਼। ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਪਤਾ ਨਹੀਂ ਕਿਤਨੇ ਸਾਜ਼ਾਂ ਨੂੰ ਜਨਮ ਦਿੱਤਾ ਹੈ ਔਰ ਸੰਤ ਜਨਾਂ ਨੇ ਜਨਮ ਦਿੱਤਾ ਹੈ। ਵੀਣਾ ਦੀ ਜਨਮਦਾਤੀ ਸੁਰਸਤੀ ਹੈ, ਮੁਰਲੀ ਦੇ ਜਨਮਦਾਤਾ ਸ੍ਰੀ ਕ੍ਰਿਸ਼ਨ ਨੇ, ਡਮਰੂ ਦੇ ਜਨਮਦਾਤਾ ਸ਼ਿਵਜੀ ਨੇ, ਢੋਲਕ ਦੇ ਜਨਮਦਾਤਾ ਹਿੰਦੁਸਤਾਨ ਦੇ ਭਗਤ ਨੇ, ਰਬਾਬ ਦੇ ਜਨਮਦਾਤਾ ਇਸਲਾਮ ਈਰਾਨੀ ਸੂਫੀ ਸੰਤ ਨੇ, ਸਰੰਦੇ ਦੇ ਜਨਮਦਾਤਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਇੱਕ ਤਾਰੇ ਦੇ ਜਨਮਦਾਤਾ ਨਾਰਦ ਨੇ। ਸਾਰੇ ਸਾਜ਼ ਤੇ ਸੰਤਾਂ ਨੇ ਪੈਦਾ ਕੀਤੇ।
ਜੈਸੇ ਸੰਤਾਂ ਦੇ ਬੋਲ ਹੀ ਕੋਈ ਆਪਣੀ ਜ਼ਬਾਨ ਨਾਲ ਬੋਲਣ ਲੱਗ ਪਵੇ, ਵੇਦ ਪਾਠ ਕਰਨ ਲੱਗ ਪਵੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਲੱਗ ਪਏ, ਬਾਣੀ ਗੁਰੂ ਨਾਨਕ ਦੀ ਪੜ੍ਹ ਰਿਹਾ ਮੈਂ, ਇਸ ਤਰ੍ਹਾਂ ਦੇ ਸਾਜ਼ਾਂ ਦੇ ਜਨਮਦਾਤੇ ਸੰਤ ਜਨ ਨੇ। ਵਜਾਂਦਾ ਕੋਈ ਕੋਈ ਪਿਆ, ਅਸੰਤ ਵੀ ਵਜਾ ਸਕਦਾ ਹੈ, ਇੱਕ ਮੂੜ ਵੀ ਗੁਰੂਆਂ ਦੀ ਬਾਣੀ ਪੜ੍ਹ ਸਕਦਾ ਹੈ, ਇੱਕ ਨਾਸਤਿਕ ਵੀ ਮਹਾਂਪੁਰਸ਼ਾਂ ਦੇ ਬਚਨ ਪੜ੍ਹ ਸਕਦਾ ਹੈ, ਇੱਕ ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਸੰਤਾਂ ਦੇ ਸਾਜ਼ ਵਜਾ ਸਕਦਾ ਹੈ। ਪਰ ਸਾਜ਼ਾਂ ਦੇ ਜਨਮਦਾਤੇ ਸੰਤ ਜਨ ਨੇ। ਕਿਸੇ ਨੂੰ ਐਸਾ ਪ੍ਰਤੀਤ ਹੋਇਆ ਪਰਮਾਤਮਾ ਦੀ ਸਰੋਤ ਤੇ ਇੱਕ ਤਾਰਾ ਹੈ, ਪਰਮਾਤਮਾ ਦੀ ਸਰੋਤ ਤੇ ਮੁਰਲੀ ਹੈ। ਯਤਨ ਕੀਤਾ ਗਿਆ ਸੰਤ ਜਨਾਂ ਨੂੰ ਜੋ ਪਰਮਾਤਮਾ ਦੀ ਆਵਾਜ਼ ਸੁਣਾਈ ਦੇ ਰਹੀ ਹੈ ਉਹਨੂੰ ਜਗਤ ਨੂੰ ਸੁਣਾ ਸਕੀਏ। ਪਰਮਾਤਮਾ ਦੇ ਜੋ ਬੋਲ ਨੇ, ਪਰਮਾਤਮਾ ਦੀ ਜੋ ਆਵਾਜ਼ ਹੈ, ਉਹ ਜਗਤ ਦੀ ਸਰੋਤ ਬਣੇ, ਸੰਸਾਰ ਦੀ ਸਰੋਤ ਬਣੇ। ਔਰ ਜਿਹਦੀ ਸਰੋਤ ਸ਼ਕਤੀ ਇਤਨੀ ਮਹਾਨ ਹੋ ਜਾਏ ਕਿ ਪਰਮਾਤਮਾ ਸੁਣਾਈ ਦੇਣ ਲੱਗ ਪਿਆ, ਸਮਝ ਲਓ ਮਿਲੇ ਹੋਏ ਕੰਨ ਉਹਨਾਂ ਨੇ ਆਪਣੀ ਸਫਲਤਾ ਪ੍ਰਾਪਤ ਕਰ ਲਈ। ਇਹ ਸਰਬਨੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਗੁਰੂ ਅਮਰਦਾਸ ਜੀ ਮਹਾਰਾਜ ਦਾ ਫਰਮਾਨ, ਪਰਮਾਤਮਾ ਨੇ ਇਹ ਜੋ ਕੰਨ ਬਣਾਏ ਨੇ ਸਿਰਫ ਸਤ ਬਚਨ ਸੁਣਨ ਲਈ, ਪ੍ਰਭੂ ਦੇ ਬਚਨ ਸੁਣਨ ਲਈ, ਇਹ ਵਿਅਰਥ ਦੇ ਬੋਲਾਂ ਨੂੰ ਸੁਣਨ ਲਈ ਨਹੀਂ ਬਣਾਏ। ਜੈਸੇ ਸਾਡੇ ਘਰ ਕੋਈ ਕਚਰਾ ਸੁੱਟ ਜਾਏ, ਆਪਣੇ ਘਰ ਦੀ ਗੰਦਗੀ ਸਾਡੇ ਘਰ ਸੁੱਟੇ, ਅਸੀਂ ਬੁਰਾ ਮਨਾਵਾਂਗੇ, ਔਖੇ ਹੋਵਾਂਗੇ, ਸ਼ਾਇਦ ਉਸ ਨਾਲ ਸੰਬੰਧ ਵੀ ਤੋੜ ਬੈਠੀਏ ਜੋ ਸਾਡੇ ਘਰ ਦੇ ਵਿੱਚ ਗੰਦਗੀ ਸੁੱਟੇ। ਪਰ ਕਈ ਦਫਾ ਦੇਖਣ ਦੇ ਚਾਹੁੰਦਾ ਹੈ ਜੋ ਆਪਣੇ ਗੰਦੇ ਬੋਲ ਸਾਡੇ ਕੰਨਾਂ ਦੇ ਰਾਹੀਂ ਸਾਡੇ ਹਿਰਦੇ ਸੁੱਟੇ, ਉਹ ਸਾਡੇ ਮਿੱਤਰ ਕਹਿਲਾਂਦੇ ਨੇ, ਦੋਸਤ ਕਹਿਲਾਂਦੇ ਨੇ, ਆਪਣੇ ਕਹਿਲਾਂਦੇ ਨੇ। ਇਤਨੀਆਂ ਹੀ ਗੰਦੀਆਂ ਗੱਲਾਂ, ਇਤਨਾ ਕੂੜਾ ਕਰਕਟ ਔਰ ਕੰਨਾਂ ਦੇ ਰਾਹੀਂ ਸਾਡੇ ਹਿਰਦੇ ਵਿੱਚ ਪਹੁੰਚ ਰਿਹਾ ਹੈ, ਅਸੀਂ ਪਿਆਰ ਪੂਰਵਕ ਸੁਣ ਰਹੇ ਹਾਂ। ਇਹ ਕੰਨਾਂ ਦਾ ਗਲਤ ਇਸਤੇਮਾਲ ਹੈ। ਕੋਈ ਜ਼ਬਾਨ ਦੀ ਗਲਤ ਵਰਤੋਂ ਕਰ ਸਕਦਾ ਹੈ, ਕੋਈ ਅੱਖਾਂ ਦੀ ਗਲਤ ਵਰਤੋਂ ਕਰ ਸਕਦਾ ਹੈ। ਗਿਆਨ ਇੰਦਰੀਆਂ ਦੀ ਗਲਤ ਵਰਤੋਂ, ਕਰਮ ਇੰਦਰੀਆਂ ਦੀ ਗਲਤ ਵਰਤੋਂ ਹੀ ਮਨੁੱਖ ਨੂੰ ਭ੍ਰਸ਼ਟ ਕਰਕੇ ਰੱਖ ਦਿੰਦੀ ਹੈ, ਜੀਵਨ ਦਾ ਪਤਨ ਕਰ ਦਿੰਦੀ ਹੈ, ਜ਼ਿੰਦਗੀ ਦੇ ਮਕਸਦ ਤੋਂ ਖੁੰਝਾ ਕੇ ਰੱਖ ਦਿੰਦੀ ਹੈ। ਇਸ ਵਾਸਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ। ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਐਸਾ ਕਹਿੰਦੇ ਨੇ, ਸੁਨ ਪ੍ਰਿਏ ਗਵਨ ਸਰਵਨ ਨ ਬਹਿਰੇ ਭਏ, ਕਾਹੇ ਕੀ ਪ੍ਰੇਮਨੀ ਪ੍ਰੇਮ ਹੂੰ ਲਜਾਇਓ ਹੈ। ਕੰਨਾਂ ਨੇ ਸੁਣਿਆ ਮੇਰਾ ਪਿਆਰਾ ਦੂਰ ਜਾ ਰਿਹਾ, ਕਿਧਰੇ ਦੂਰ ਜਾ ਰਿਹਾ। ਤੋ ਭਾਈ ਸਾਹਿਬ ਕਹਿੰਦੇ ਨੇ ਕੰਨ ਤੇ ਬਹਿਰੇ ਹੋ ਜਾਣੇ ਚਾਹੀਦੇ ਸਨ ਇਹਨਾਂ ਬੋਲਾਂ ਨਾਲ, ਫਟ ਜਾਣੇ ਚਾਹੀਦੇ ਸਨ। ਇਹ ਬੋਲ ਕਿਵੇਂ ਸੁਣੇ ਗਏ, ਕਿਉਂ ਸੁਣੇ ਗਏ? ਐਸੇ ਬੋਲ ਜੋ ਵਿਛੋੜਨ ਲੱਗੇ ਨੇ, ਪਰ ਐਸੇ ਬੋਲ ਸਦਕੇ ਜਾਂਦੇ ਨੇ ਭਗਤ ਲੋਕ, ਸੰਤ ਜਨ, ਜਿਨ੍ਹਾਂ ਨੂੰ ਸੁਣ ਕੇ ਹਿਰਦਾ ਬਾਗ ਬਾਗ ਹੋ ਜਾਏ। ਤੋ ਮੈਂ ਅਰਜ਼ ਕਰਾਂ, ਬ੍ਰਹਿਮੰਡ ਦੇ ਵਿੱਚ ਪਰਮਾਤਮਾ ਦਾ ਨਾਦ ਗੂੰਜ ਰਿਹਾ। ਤਦੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਵਿਸਮਾਦ ਨਾਦ, ਏ ਪਰਿਪੂਰਨ ਪਰਮਾਤਮਾ, ਮੈਂ ਤੇਰਾ ਨਾਦ ਸੁਣ ਕੇ ਬਿਸਮਾਦਮਈ ਹੋ ਗਿਆ, ਮੈਂ ਤੇਰੀ ਆਵਾਜ਼ ਸੁਣ ਕੇ ਗਦਗਦ ਹੋ ਗਿਆ, ਮੈਂ ਤੇਰਾ ਸ਼ਬਦ ਸੁਣ ਕੇ ਖਿੜ ਉੱਠਿਆ, ਹਰਿਆ ਬਾਗ ਹੋ ਗਿਆ। ਇਹਦਾ ਮਤਲਬ ਹੈ ਸਰੋਤ ਸ਼ਕਤੀ ਦੇ ਵਿੱਚ ਬੜੀ ਗਹਿਰਾਈ ਚਾਹੀਦੀ ਹੈ। ਕਹਿੰਦੇ ਨੇ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਤੱਕ ਲੈ ਜਾਣੀਆਂ ਪੈਂਦੀਆਂ। ਜਿਹੜਾ ਦਰਖਤ ਪਾਤਾਲ ਤੱਕ ਜਾਣ ਨੂੰ ਤਿਆਰ ਨਹੀਂ, ਆਸਮਾਨ ਨੂੰ ਨਹੀਂ ਛੂ ਸਕੇਗਾ। ਜਿਸ ਮਨੁੱਖ ਦੇ ਬੋਲ ਗਹਿਰੇ ਨਹੀਂ, ਗਹਿਰੇ ਨਹੀਂ, ਜਿਸ ਮਨੁੱਖ ਦੀ ਸਰੋਤ, ਜਿਸ ਮਨੁੱਖ ਦਾ ਸੁਣਨਾ ਗਹਿਰਾ ਨਹੀਂ, ਉਸ ਦੇ ਬੋਲਾਂ ਦੇ ਵਿੱਚ ਕੋਈ ਉਚਾਈ ਵੀ ਨਹੀਂ ਹੋਵੇਗੀ, ਬੁਲੰਦੀ ਵੀ ਨਹੀਂ ਹੋਵੇਗੀ। ਉੱਚੇ ਬੋਲ ਉਸੇ ਦੇ ਹੁੰਦੇ ਨੇ, ਉਸੇ ਦੇ ਬੋਲ ਆਸਮਾਨਾਂ ਨੂੰ ਪਾੜ ਕੇ ਅੱਗੇ ਨਿਕਲਦੇ ਨੇ, ਜਿਸ ਦੀ ਸਰੋਤ ਪਾਤਾਲ ਨੂੰ ਪਾੜ ਕੇ ਥੱਲੇ ਚਲੀ ਜਾਂਦੀ ਹੈ। ਜਿਸ ਦੀ ਸਰੋਤ ਗਹਿਰੀ ਨਹੀਂ, ਉਸ ਦੇ ਬੋਲ ਉੱਚੇ ਨਹੀਂ ਹੋ ਸਕਦੇ। ਉੱਚੇ ਬੋਲ ਉਹਨਾਂ ਦੇ ਹੀ ਹੁੰਦੇ ਨੇ ਜਿਨ੍ਹਾਂ ਦੀ ਸਰੋਤ ਇਤਨੀ ਗਹਿਰੀ, ਇਤਨੀ ਗਹਿਰੀ ਕਿ ਬ੍ਰਹਿਮੰਡ ਦੀਆਂ ਸਾਰੀਆਂ ਆਵਾਜ਼ਾਂ ਦੇ ਚੋਂ ਬ੍ਰਹਿਮੰਡ ਦੇ ਉਹ ਨਾਦ ਜੋ ਜ਼ਰਰੇ ਜ਼ਰਰੇ ਵਿੱਚ ਵਿਆਪਕ ਹੈ, ਸੁਣ ਕੇ ਉਹਨਾਂ ਦੇ ਅੰਦਰੋਂ ਜਿਹੜੇ ਬੋਲ ਨਿਕਲਦੇ ਨੇ ਆਸਮਾਨਾਂ ਨੂੰ ਛੂੰਹਦੇ ਨੇ। ਔਰ ਬੋਲ ਵਿਆਪਕ ਹੈ, ਠਾਕਰ ਹਮਰਾ ਸਦ ਬੋਲੰਤਾ। ਅਗਰ ਉਹ ਪ੍ਰਕਾਸ਼ ਰੂਪ ਦੇ ਵਿੱਚ ਵਿਆਪਕ ਹੈ ਤਾਂ ਉਹ ਬੋਲ ਰੂਪ ਦੇ ਵਿੱਚ ਵੀ ਵਿਆਪਕ ਹੈ। ਨਹੀਂ ਦਿਖਾਈ ਦਿੰਦਾ ਕਿਸੇ ਨੂੰ ਉਹ ਪ੍ਰਕਾਸ਼, ਅਧਿਆਤਮਿਕ ਤਲ ਤੇ ਅੰਧੇ ਨੇ। ਨਹੀਂ ਸੁਣਾਈ ਦਿੰਦਾ ਕਿਸੇ ਨੂੰ ਉਹ ਬੋਲ, ਅਧਿਆਤਮਿਕ ਤਲ ਤੇ ਉਹ ਬਹਿਰੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦਾ ਬਕਾਇਦਾ ਜ਼ਿਕਰ ਕਰਦੇ ਨੇ, ਭੁਜ ਬਲਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੇਹੋ ਅੰਗੁਰੀਆ। ਵੇਖ ਸਕਾਂ ਅੱਖਾਂ ਕੋਈ ਨਹੀਂ, ਤੈਨੂੰ ਸੁਣ ਸਕਾਂ ਕੰਨ ਵੀ ਕੋਈ ਨਹੀਂ।
ਤੇਰੇ ਮਾਰਗ ਤੇ ਚੱਲ ਸਕਾਂ, ਪੈਰ ਵੀ ਕੋਈ ਨਹੀਂ। ਤੇਰਾ ਦਾਮਨ ਪਕੜ ਸਕਾਂ, ਹੱਥ ਵੀ ਕੋਈ ਨਹੀਂ। ਗਿਆਨ ਇੰਦਰੀਆਂ ਦੇ ਨਾਲ ਕਰਮ ਇੰਦਰੀਆਂ ਦਾ ਵੀ ਜ਼ਿਕਰ ਕਰ ਦਿੱਤਾ ਹੈ। ਕਰਮ ਇੰਦਰੀਆਂ ਦੇ ਵਿੱਚ ਹੱਥ ਪੈਰ ਆ ਜਾਂਦੇ ਨੇ। ਕਿਰਿਆਵਾਂ ਸਾਰੀਆਂ ਰੁਕ ਜਾਣਗੀਆਂ, ਅਗਰ ਹੱਥ ਨਹੀਂ ਤੇ ਦੋਵੇਂ ਪੈਰ ਨਹੀਂ, ਸਾਰੀ ਕਿਰਿਆ ਰੁਕ ਜਾਏਗੀ। ਕ੍ਰਿਤ ਕਰਮ ਸਾਰੇ ਦੇ ਸਾਰੇ ਜੋ ਹੈ ਰੁਕ ਜਾਣਗੇ। ਜ਼ਬਾਨ ਭਾਵੇਂ ਗਿਆਨ ਇੰਦਰਾ ਹੈ, ਪਰ ਕਰਮ ਇੰਦਰਾ ਵੀ ਹੈ, ਬੋਲਦੀ ਹੈ। ਪੈਰ ਚੱਲਦੇ ਨੇ, ਹੱਥ ਕਰਦੇ ਨੇ, ਇਹਨਾਂ ਨੂੰ ਕਹਿੰਦੇ ਨੇ ਕਰਮ ਇੰਦਰੇ। ਕਿਰਿਆਵਾਂ, ਸਭ ਕਿਰਿਆਵਾਂ ਰੁਕ ਜਾਣਗੀਆਂ ਅਗਰ ਹੱਥ ਨਹੀਂ। ਔਰ ਮਨੁੱਖ ਨੂੰ ਹੱਥ ਬੜੇ ਵਿਸ਼ੇਸ਼ ਪਰਿਪੂਰਨ ਪ੍ਰਮਾਤਮਾ ਨੇ ਪ੍ਰਦਾਨ ਕੀਤੇ ਨੇ, ਔਰ ਚਾਰ ਉਂਗਲੀਆਂ ਦੇ ਨਾਲ ਅੰਗੂਠਾ ਤੇ ਬਹੁਤ ਮਹਾਨ ਹੈ, ਮਨੁੱਖ ਦੀ ਬਹੁਤ ਵੱਡੀ ਵਿਕਾਸ ਜੋ ਮਨੁੱਖਤਾ ਦੇ ਦਰ ਤੇ ਹੋਈ ਹੈ, ਇਹਨਾਂ ਉਂਗਲੀਆਂ ਤੇ ਹੱਥਾਂ ਦਾ ਸਦਕਾ ਹੋਈ ਹੈ। ਕਿਤਨੀ ਵੀ ਸਮਝ ਹੋਵੇ, ਕਿਤਨੀ ਹੀ ਹੋਵੇ, ਲੇਕਿਨ ਹੱਥ ਨਹੀਂ ਤਾਂ ਆਪਣੀ ਸਮਝ ਨੂੰ ਉਹ ਕ੍ਰਿਤ ਦਾ ਰੂਪ ਨਹੀਂ ਦੇ ਸਕੇਗਾ, ਆਪਣੀ ਸਮਝ ਨੂੰ ਸਾਕਾਰ ਨਹੀਂ ਕਰ ਸਕੇਗਾ, ਆਪਣੀ ਸਮਝ ਨੂੰ ਆਕਾਰ ਨਹੀਂ ਦੇ ਸਕੇਗਾ। ਤੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪਰਿਪੂਰਨ ਪਰਮਾਤਮਾ, ਤੈਨੂੰ ਵੇਖ ਸਕਾਂ ਅੱਖਾਂ ਕੋਈ ਨਹੀਂ, ਪਰ ਤੈਨੂੰ ਸੁਣ ਸਕਾਂ ਮੇਰੇ ਕੋਲ ਕੰਨ ਵੀ ਨਹੀਂ, ਤੇਰਾ ਦਾਮਨ ਪਕੜ ਸਕਾਂ ਮੇਰੇ ਕੋਲ ਹੱਥ ਨਹੀਂ, ਤੇਰੇ ਮਾਰਗ ਤੇ ਚੱਲ ਸਕਾਂ ਮੇਰੇ ਕੋਲ ਪੈਰ ਵੀ ਕੋਈ ਨਹੀਂ। ਭੁਜ ਬਲਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੋ ਅੰਗੁਰੀਆ, ਸਰਵਨ ਨ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟੁਤ ਪਿੰਗੁਰੀਆ। ਪਿੰਗਲਾ ਵੀ ਹਾਂ, ਟੁੰਡਾ ਵੀ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹੋਰ ਬੋਲ, ਦਿਸੇ ਸੁਣੀਏ ਜਾਣੀਏ ਸਾਉ ਨਾ ਪਾਇਆ ਜਾਏ, ਰੋਹਲਾ ਟੁੰਡਾ ਅੰਧੋਲਾ ਕਿਉ ਗਲ ਲੱਗੇ ਧਾਇ। ਜੋ ਅੰਧਾ ਹੈ, ਬਹਿਰਾ ਹੈ, ਟੁੰਡਾ ਹੈ, ਲੰਗੜਾ ਹੈ, ਪਰਮਾਤਮਾ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਵੇਗੀ? ਸਰੀਰਕ ਤਲ ਤੇ ਕੋਈ ਲੰਗੜਾ ਹੋਵੇ, ਟੁੰਡਾ ਹੋਵੇ, ਅੰਧਾ ਹੋਵੇ, ਬਹਿਰਾ ਹੋਵੇ, ਗੁੰਗਾ ਹੋਵੇ, ਤੇ ਪੱਥਰ ਤੇ ਉਸ ਮਨੁੱਖ ਦੇ ਵਿੱਚ ਫਰਕ ਕੀ ਹੈ? ਅਧਿਆਤਮਿਕ ਤਲ ਤੇ ਸਾਰੇ ਹੀ ਪੱਥਰ ਨੇ, ਸਾਰੇ ਹੀ ਪੱਥਰ ਨੇ। ਕਦੀ ਕਦਾਈ ਕੋਈ ਕਰੋੜਾਂ ਲੱਖਾਂ ਦੇ ਵਿੱਚ ਦੋ ਚਾਰ ਮਨੁੱਖ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਮਨੁੱਖ ਨੇ, ਪੂਰਨ ਮਨੁੱਖ ਨੇ, ਬਾਕੀ ਤੇ ਪੱਥਰਾਂ ਦੀ ਤਰ੍ਹਾਂ ਜੀਂਦੇ ਨੇ।
ਨਾ ਕੁਝ ਦਿਖਾਈ ਦਿੰਦਾ ਹੈ, ਨਾ ਕੁਝ ਸੁਣਾਈ ਦਿੰਦਾ ਹੈ, ਨਾ ਸੱਚ ਦੇਖਣਾ, ਨਾ ਸੱਚ ਸੁਣਨਾ, ਨਾ ਸੱਚ ਦੀ ਸਪਰਸ਼ਤਾ, ਨਾ ਸੱਚ ਦਾ ਸਰੋਤ। ਪੱਥਰ ਹੀ ਪੱਥਰ। ਕਈ ਦਫਾ ਐਸਾ ਵੀ ਅਨੁਭਵ ਹੁੰਦਾ ਹੈ ਕਿ ਮਨੁੱਖ ਨੂੰ ਪੱਥਰ ਇਤਨੇ ਪਿਆਰੇ ਕਿਉਂ ਨੇ? ਇਹ ਆਪਣਾ ਨਾਮ ਹੀ ਪੱਥਰਾਂ ਤੇ ਲਿਖਣਾ ਚਾਹੁੰਦਾ ਹੈ। ਇਹ ਬਹੁਤ ਵੱਡੇ ਰਿਸ਼ਤੇ ਸੰਬੰਧ ਵੀ ਪੱਥਰਾਂ ਨਾਲ ਹੀ ਜੋੜਨਾ ਚਾਹੁੰਦਾ ਹੈ। ਕਾਰਨ ਅਜੇ ਆਪ ਪੱਥਰ ਹੈ। ਜਦ ਆਪ ਪੱਥਰ ਹੈ ਤਾਂ ਐਸੇ ਮਨੁੱਖ ਦਾ ਪਰਮਾਤਮਾ ਪੱਥਰ ਹੈ। ਜਦ ਆਪ ਪੱਥਰ ਹੈ ਤਾਂ ਆਪਣਾ ਨਾਮ ਵੀ ਇਸ ਨੂੰ ਪੱਥਰਾਂ ਤੇ ਹੀ ਚਾਹੀਦਾ ਹੈ। ਇਹਦਾ ਨਾਮ ਪੱਥਰ ਉਜਾਗਰ ਕਰਨ ਨਹੀਂ, ਤੇਰਾ ਨਾਮ ਪੱਥਰ ਕਿਉਂ ਉਜਾਗਰ ਕਰਨ? ਤੇਰਾ ਨਾਮ ਪਰਮਾਤਮਾ ਦੇ ਨਾਮ ਨਾਲ ਉਜਾਗਰ ਹੋਵੇ, ਈਸ਼ਵਰ ਕਰਕੇ ਉਜਾਗਰ ਹੋਵੇ। ਪਰ ਈਸ਼ਵਰ ਲਈ ਤੇ ਪਰਮ ਚੇਤਨ ਹੋਣਾ ਪਏਗਾ। ਈਸ਼ਵਰ ਕੀ ਹੈ? ਪਰਮ ਚੇਤਨ। ਪੱਥਰ ਕੀ ਹੈ? ਪਰਮ ਸੁਕੜਿਆ ਹੋਇਆ ਅਚੇਤ। ਅਗਰ ਕਹਿ ਦਈਏ ਸਭ ਤੋਂ ਚੇਤਨ ਕੌਣ ਹੈ? ਪਰਮਾਤਮਾ। ਸਭ ਤੋਂ ਅਚੇਤ ਕੌਣ ਹੈ? ਪੱਥਰ। ਬਾਕੀ ਵਿਚਕਾਰ ਦਾ ਜਗਤ ਹੈ। ਪੱਥਰ ਤੋਂ ਥੱਲੇ ਹੋਰ ਕੋਈ ਅਚੇਤ ਨਹੀਂ ਤੇ ਪ੍ਰਮਾਤਮਾ ਤੋਂ ਅੱਗੇ ਕੋਈ ਸੁਚੇਤ ਨਹੀਂ। ਪੱਥਰ ਤੇ ਪਰਮਾਤਮਾ ਦੇ ਵਿਚਕਾਰ ਬਾਕੀ ਦਾ ਸਾਰਾ ਜਗਤ ਹੈ। ਪੱਥਰ ਨਾਲ ਰਿਸ਼ਤਾ ਹੈ ਤੇ ਪਿੱਛੇ ਮੁੜ ਗਿਆ ਹੈ, ਪਰਮਾਤਮਾ ਨਾਲ ਰਿਸ਼ਤਾ ਹੈ ਤਾਂ ਅੱਗੇ ਜਾ ਰਿਹਾ ਹੈ। ਇਹ ਪਰਮ ਚੇਤਨ ਹੁੰਦਾ ਜਾ ਰਿਹਾ ਹੈ, ਅਗਾਂਹ ਜਾ ਰਿਹਾ ਹੈ। ਇਹ ਅਚੇਤ ਹੁੰਦਾ ਜਾ ਰਿਹਾ ਹੈ ਤਾਂ ਪੱਥਰ ਹੁੰਦਾ ਜਾ ਰਿਹਾ ਹੈ, ਪਿੱਛੇ ਮੁੜ ਗਿਆ। ਸਿਰਫ ਪੱਥਰ ਤੋਂ ਹੀ ਚੋਟ ਨਹੀਂ ਲੱਗਦੀ, ਮਨੁੱਖ ਤੋਂ ਵੀ ਚੋਟ ਲੱਗਦੀ ਹੈ ਜਦ ਮਨੁੱਖ ਪੱਥਰ ਹੋ ਜਾਏ। ਸ਼ਾਇਦ ਪੱਥਰਾਂ ਨੇ ਵੀ ਇਤਨੀ ਚੋਟ ਨਹੀਂ ਪਹੁੰਚਾਈ ਮਨੁੱਖ ਨੂੰ ਜਿਤਨੀ ਮਨੁੱਖ ਨੇ ਮਨੁੱਖਾਂ ਨੂੰ ਚੋਟ ਪਹੁੰਚਾਈ ਹੈ। ਸ਼ਾਇਦ ਪੱਥਰਾਂ ਨੇ ਵੀ ਇਤਨਾ ਜ਼ਖਮੀ ਨਹੀਂ ਕੀਤਾ ਜਿਤਨਾ ਮਨੁੱਖ ਨੇ ਮਨੁੱਖ ਨੂੰ ਜ਼ਖਮੀ ਕੀਤਾ। ਸ਼ਾਇਦ ਪੱਥਰਾਂ ਨੇ ਵੀ ਇਤਨੀ ਤਬਾਹੀ ਨਹੀਂ ਕੀਤੀ ਜਿਤਨੀ ਮਨੁੱਖ ਨੇ ਮਨੁੱਖਤਾ ਦੀ ਤਬਾਹੀ ਕੀਤੀ ਹੈ। ਪੱਥਰ ਪੱਥਰ ਹੈ, ਅਚੇਤ ਹੈ, ਇਤਨੀ ਤਬਾਹੀ ਨੂੰ ਜਨਮ ਨਹੀਂ ਦੇ ਸਕਦਾ। ਮਨੁੱਖ ਰੰਚਕ ਮਾਤਰ, ਅੰਸ਼ ਮਾਤਰ, ਥੋੜਾ ਜਿਹਾ ਸੁਚੇਤ ਹੈ, ਉਸ ਪੱਥਰ ਦਾ ਇਸਤੇਮਾਲ ਕਰ ਸਕਦਾ ਹੈ। ਖੁਦ ਵੀ ਪੱਥਰ ਹੈ ਤੇ ਬਾਹਰ ਦੇ ਪੱਥਰਾਂ ਦੀ ਵਰਤੋਂ ਵੀ ਕਰ ਸਕਦਾ ਹੈ। ਪੱਥਰਾਂ ਨਾਲ ਬਹੁਤ ਕੁਝ ਤੋੜੇਗਾ ਔਰ ਆਪਣੇ ਆਪ ਨਾਲ ਵੀ ਬਹੁਤ ਕੁਝ ਤੋੜੇਗਾ। ਮਨੁੱਖਤਾ ਤੋਂ ਅੱਜ ਤੱਕ ਬਹੁਤ ਕੁਝ ਟੁੱਟਿਆ ਹੈ। ਕਿਤਨੇ ਸ਼ਹਿਰਾਂ ਦੀ ਬਰਬਾਦੀ, ਕਿਤਨੇ ਮੁਲਕਾਂ ਦੀ ਤਬਾਹੀ, ਕਿਤਨੇ ਮਨੁੱਖਾਂ ਦੀਆਂ ਲਾਸ਼ਾਂ, ਇਹ ਸਿਰਫ ਮਨੁੱਖ ਕਰਕੇ, ਕਿਉਂਕਿ ਮਨੁੱਖ ਪੱਥਰ। ਸਭ ਤੋਂ ਜੋ ਅਚੇਤ ਹੈ ਪੱਥਰ, ਸਭ ਤੋਂ ਜੋ ਸੁਚੇਤ ਹੈ ਪਰਮਾਤਮਾ। ਪੱਥਰ ਤੇ ਪਰਮਾਤਮਾ ਦੇ ਵਿਚਕਾਰ ਸਾਰਾ ਜਗਤ ਹੈ। ਪਿੱਛੇ ਮੁੜ ਜਾਈਏ ਪੱਥਰ, ਅੱਗੇ ਚਲੇ ਜਾਈਏ ਪਰਮਾਤਮਾ।